ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬਤਾਲਾ ਮੰਡ ਦਾ ਹਾਲ ਆ। ਆਹ ਜਿਹੜੀ ਅਸੀਂ ਸੜਕ ਤੇ ਖੜ੍ਹੇ ਆ, ਪੱਕੀ ਸੜਕ ਮੰਡ ਨੂੰ ਜਾਂਦੀ ਆ 1.5-2 ਕਿਲੋਮੀਟਰ ਤੋਂ। ਸੋ ਪਾਣੀ ਬਹੁਤ ਜ਼ਿਆਦਾ ਵਾ ਤੇ ਉਹ ਸਾਡੇ ਜਿਹੜੇ ਆ ਮੰਡ ਵਿੱਚ ਇੱਥੇ ਘਰ ਵਾ, ਪਰ ਉਹ ਪਹਿਲਾਂ ਹੀ ਨਿਕਲ ਆਏ ਆ ਉੱਥੋਂ। ਸੋ ਪਾਣੀ ਬਹੁਤ ਜ਼ਿਆਦਾ ਅੱਗੇ ਨਾਲੋਂ ਵੱਧ ਚੁੱਕਾ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਆਉਂਦੀ ਹੈ ਤੇ ਉਹ ਪਿੰਡ ਬਤਾਲੇ ਜਿਹੜਾ ਵਾ ਆ ਕੇ ਤੁਰੰਤ ਮੋਹਤਬਰ ਸੱਜਣਾਂ ਨਾਲ ਸੰਪਰਕ ਕਰਨ। ਸੋ ਇਹ ਮੰਡ ਬਤਾਲੇ ਦਾ ਹਾਲ ਹੈ। ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ, ਕਿਸਾਨ ਵੀਰ ਪਰੇਸ਼ਾਨ ਹਨ ਔਰ ਝੋਨਾ ਜਿਹੜਾ ਬਿਲਕੁਲ ਖਰਾਬ ਹੋ ਚੁੱਕਾ, ਝੋਨਾ ਬਿਲਕੁਲ ਡੁੱਬ ਚੁੱਕਾ ਵਾ ਤੇ ਕਮਾਦ ਤੇ ਜਿਹੜਾ ਚਾਰਾ ਪਸ਼ੂਆਂ ਦਾ, ਪੱਠੇ ਵਗੈਰਾ ਸਾਰੇ ਖਰਾਬ ਹੋ ਚੁੱਕੇ ਆ। ਸੋ ਜਿਹੜਾ ਪਾਣੀ ਪਿੱਛੋਂ ਪੌਂਗ ਡੈਮ ਤੋਂ ਤੇ ਜਿਹੜਾ ਭਾਖੜੇ ਤੋਂ ਛੱਡਿਆ ਅੱਜ, ਉਹਦਾ ਇਹ ਅਸਰ ਆ। ਮੋਟਰਾਂ ਦੇ ਕੋਠੇ ਜਿਹੜੇ ਆ ਦੇਖ ਲਓ, ਆ ਜੋ ਮੋਟਰ ਦਾ ਕੋਠਾ ਬਿਲਕੁਲ 2-3 ਫੁੱਟ ਰਹਿ ਗਿਆ। ਸੋ ਜਿਹੜਾ ਵਾ ਪਿੰਡ ਬਤਾਲੇ ਦਾ ਇਹ ਹਾਲ ਆ, ਬਹੁਤ ਜ਼ਿਆਦਾ ਨੁਕਸਾਨ ਆ। ਬੰਨ੍ਹ ਦੇ ਨਾਲ ਪਾਣੀ ਲੱਗ ਚੁੱਕਾ ਵਾ। ਬੰਨ੍ਹ ਦੀ ਸੇਫਟੀ ਲਈ ਵੀ ਪ੍ਰਸ਼ਾਸਨ ਨੂੰ ਜਿਹੜਾ ਵਾ ਉਹ ਪ੍ਰਬੰਧ ਕਰਨੇ ਚਾਹੀਦੇ ਪੁਖਤਾ। ਕਿਤੇ ਵੀ ਆ ਕੇ ਜਿਹੜਾ ਵਾ ਉਹ ਮੌਕੇ ਦੇ ਜਿਹੜੇ ਅਧਿਕਾਰੀ ਆ ਕੇ ਉਹ ਸਰਵਾ ਕਰਨ, ਕਿਤੇ ਵੀ ਕੋਈ ਮੁਸ਼ਕਲ ਹੈ ਤੇ ਉਹਦਾ ਜਿਹੜਾ ਹੱਲ ਕੀਤਾ ਜਾਵੇ। ਸਤਿ ਸ਼੍ਰੀ ਅਕਾਲ।